ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। Welcome ਹੋ ਗਿਆ ਤੁਹਾਡਾ ਜੀ ਸਾਡੇ ਚੈਨਲ Pigeon Unplugged ਤੇ। ਹੋਰ ਵੀਰੋ, ਦੋਸਤੋ, ਸੱਜਣੋ, ਕਿਵੇਂ ਆ? ਕਿਵੇਂ ਚੱਲਦੀ kboterbazi ਤੁਹਾਡੀ? ਤੇ ਅੱਖਾਂ ਦੇ ਵਿੱਚ ਧੁੱਪ ਲੱਗੀ ਚੁਭਣ ਤੇ ਟੈਂਪਰੇਚਰ ਵੀ ਵਧੀ ਜਾ ਰਿਹਾ ਦਿਨੋਂ ਦਿਨ, ਛੱਬੀ ਸਤਾਈ ਤੇ ਪਹੁੰਚ ਗਿਆ। ਤੇ ਸਭ ਤੋਂ ਪਹਿਲਾਂ ਸਾਰਿਆਂ ਭਰਾਵਾਂ ਦਾ ਬਹੁਤ thank you, ਮਿਹਰਬਾਨੀ ਕਿ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਸੁਜੈਸ਼ਨ ਵੀ ਦੇ ਰਹੇ ਹੋ, ਵਿੱਚ ਸਵਾਲ ਜਵਾਬ ਵੀ ਕਰ ਰਹੇ ਹੋ, ਬਹੁਤ ਮਿਹਰਬਾਨੀ। ਤੇ ਚੈਨਲ ਨੂੰ Subscribe ਕਰੋ, Pigeon Unplugged ਸਾਡੇ ਚੈਨਲ ਦਾ ਨਾਂ ਆ। ਤੇ ਨਿੱਤ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ Subscribe ਕਰੋ ਤੇ ਬੈਲ ਆਈਕਨ ਨੂੰ ਦਬਾਓ। ਹੋਰ ਵੀਰ ਜੀ, ਕਿਵੇਂ ਸਾਰਿਆਂ ਦਾ ਭਰਾ ਭਰਾਵਾਂ ਦਾ ਹਾਲ ਚਾਲ? ਤੇ ਅੱਜ ਫੇਰ ਨਵਾਂ ਟੌਪਿਕ ਲੈ ਕੇ ਤੁਹਾਡੇ ਸਾਹਮਣੇ ਆਏ ਆ। ਟੌਪਿਕ ਦਾ ਨਾਮ ਆ ਵੀਰ ਜੀ ਕਿ ਬੜਾ ਹੀ ਅਹਿਮ ਟੌਪਿਕ ਆ ਮੇਰੇ ਹਿਸਾਬ ਨਾਲ, kboterbazi ਬਹੁਤ ਅਹਿਮ ਟੌਪਿਕ ਆ। ਤੇ ਇਹਦੇ ਵਿੱਚ ਇਹ ਟੌਪਿਕ 'ਚ ਆਪਾਂ ਦੱਸਣਾ ਤੁਹਾਨੂੰ ਵੀ ਕਬੂਤਰ ਜਿਹੜਾ ਸੁੱਜ ਜਾਂਦਾ ਨਾ, ਉਹਦਾ ਕਿਵੇਂ ਇਲਾਜ ਕਰਨਾ। ਤੇ ਇਲਾਜ ਵੀ ਇਹੋ ਜਿਹਾ ਵੀਰ ਜੀ ਤੁਹਾਨੂੰ ਦੱਸਾਂਗੇ ਵੀ ਅੱਜ ਇਲਾਜ ਕਰ ਲਓ ਤੇ ਸਵੇਰੇ ਕਬੂਤਰ ਭਾਵੇਂ ਫੇਰ ਛੱਡ ਦਿਓ, ਫੇਰ ਟਾਈਮ ਮਾਰ ਕੇ ਆਊਗਾ। ਠੀਕ ਹੈ ਜੀ, ਤੇ ਬਣੇ ਰਹੋ ਸਾਡੇ ਨਾਲ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਪਾਰਟ ਦੇ ਵੀਡੀਓ ਤੇ। ਆਜੋ ਫਿਰ ਆਪਾਂ ਚੱਲਦੇ ਹਾਂ ਆਪਣੇ ਟੌਪਿਕ ਤੇ। ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ। ਤੇ ਸਭ ਤੋਂ ਪਹਿਲਾਂ ਇੱਕ ਦੋ ਕੁਛ ਗੱਲਾਂ ਕਰਨੀਆਂ ਤੁਹਾਡੇ ਨਾਲ, ਭਰਾਵਾਂ ਨਾਲ, ਜ਼ਿਆਦਾ ਸਮਾਂ ਨਹੀਂ ਮੈਂ ਲੈਣਾ। ਇੱਕ ਕੁਛ ਦੋਸਤ ਪਿਛਲੀ ਆਪਣੀ ਜਿਹੜੀ ਵੀਡੀਓ ਪਾਈ ਸੰਭਾਲ ਦੀ, ਬਹੁਤ ਵਧੀਆ, ਬਹੁਤ ਵਧੀਆ ਐਪਰੀਸ਼ੀਏਟ ਕੀਤਾ ਆਪਾਂ ਨੂੰ। ਤੇ ਕੁਛ ਵਿੱਚ ਸੱਜਣ ਕਹਿ ਰਹੇ ਕਿ ਦਸ ਬਦਾਮ ਜ਼ਿਆਦੇ ਆ, ਨਹੀਂ ਖਿਜਣੇ ਕਬੂਤਰਾਂ ਨੇ। ਤੇ ਵੀਰ ਜੀ ਵੇਖੋ, ਜਿਹੜੀ ਆਪਾਂ ਸੰਭਾਲ ਕਰਦੇ ਆ ਨਾ, ਜਿਹੜਾ ਆਪਾਂ ਕਬੂਤਰ ਠੰਡਾ ਜਿਹਨੂੰ ਮੈਂ ਕਿਹਾ ਠਾਰਦੇ ਆ ਜਾਂ ਆਪਾਂ ਕਬੂਤਰ ਨੂੰ ਜਲਾਬ ਲਾਉਂਦੇ ਆ, ਇਹ ਉਹ 'ਤੇ ਡਿਪੈਂਡ ਕਰਦਾ ਵੀਰ ਜੀ ਤੁਹਾਡੇ 'ਤੇ। ਜਿੰਨਾ ਵਧੀਆ ਤਰੀਕੇ ਨਾਲ ਲੱਗੂ ਕਬੂਤਰ ਸਾਫ਼ ਹੋਊ, ਵਿੱਚੋਂ ਠਰ ਜੂਗਾ। ਤੇ ਦਸ ਤੇ ਵੀਰ ਜੀ ਬਦਾਮ ਥੋੜ੍ਹੇ, ਤੁਸੀਂ ਮੰਨਣਾ ਨਹੀਂ, ਅਸੀਂ ਕਿਸੇ ਵੇਲੇ ਸ਼ਾਮਾਂ ਨੂੰ ਕੁੱਟ ਕੇ ਫਿਰ ਖੁਰਾਕ ਦਿੰਦੇ ਹਾਂ। ਕਬੂਤਰ ਪੂਰੇ ਭੁੱਖੇ ਹੋ ਜਾਂਦੇ ਆ, ਫਿਰ ਭੁੱਖ ਮਨਾਉਂਦੇ ਤੇ ਫਿਰ ਉਹਨਾਂ ਨੂੰ ਦੋ ਦੋ ਤਿੰਨ ਦਿਨ ਗੋਲੀਆਂ ਕੁੱਟ ਕੇ ਸ਼ਾਮਾਂ ਨੂੰ ਫਿਰ ਦੇ ਦਿੰਦੇ ਹਾਂ। ਕੁੱਟਵੀਂ ਖੁਰਾਕ ਤੇ ਜਲਦੀ ਡਾਈਜੈਸਟ ਹੋ ਜਾਂਦੀ ਹੈ। ਠੀਕ ਹੈ ਜੀ, ਤੇ ਇਹ ਕਰਕੇ ਇਹ ਇਹਦੇ ਵਿੱਚ ਕੋਈ ਉਹ ਚੱਕਰ ਨਹੀਂ ਹੈਗਾ ਕਿ ਖੁਰਾਕ ਪਾਉਣੀ। ਦਸ ਬਦਾਮ ਕੋਈ ਯਾਰ ਜ਼ਿਆਦਾ ਨਹੀਂ, ਜਿਹੜੇ ਕਬੂਤਰ ਇੰਨਾ ਉੱਡਣ ਡੇ ਆ, ਇੰਨਾ ਵਰਕ ਕਰ ਰਿਹਾ ਉਹ, ਤੇ ਦਸ ਬਦਾਮ ਉਹਨਾਂ ਵਾਸਤੇ ਕੀ ਚੀਜ਼ ਆ। ਠੀਕ ਹੈ ਜੀ, ਤੇ ਭੁੱਖਾ ਰੱਖਣਾ ਮੈਂ ਇਹਦੇ ਹਿਸਾਬ ਨਾਲ ਤੇ ਮੈਂ ਨਾ ਕਬੂਤਰ ਨਹੀਂ ਹੁੰਦਾ ਸਹੀ। ਤੇ ਜਿਹੜਾ ਆਪਾਂ ਜਲਾਬ ਲਾਉਂਦੇ ਨਾ, ਉਹਦਾ ਵੀਰ ਜੀ ਇੱਕ ਬੈਨੀਫਿਟ ਹੋਰ ਵੀ ਬੜਾ ਜੀ। ਤੁਹਾਡੇ ਕਬੂਤਰ ਨੂੰ ਪਾਣੀ ਤੇ ਨਹੀਂ ਉਹਨੇ ਜਾਣ ਦੇਣਾ, ਭਾਵੇਂ ਲਾਗੇ ਤੁਹਾਡੇ ਨਦੀ ਵਗਦੀ ਹੋਵੇ, ਕਬੂਤਰ ਤੁਹਾਡਾ ਆਪਦੀ ਛਤਰੀ 'ਤੇ ਆ ਕੇ ਬਹੂਗਾ ਜਾਂ ਤੁਹਾਡੇ ਘਰ ਤੁਹਾਡੇ ਜਾਲ 'ਤੇ ਬਹੂਗਾ, ਕਿਤੇ ਨਹੀਂ ਪਾਣੀ 'ਤੇ ਜਾਣ ਲੱਗਾ। ਕਿਉਂਕਿ ਜਦੋਂ ਕਬੂਤਰ ਨੇ ਅੰਦਰੋਂ ਸਾਫ਼ ਹੋ ਜਾਣਾ, ਅੰਦਰੋਂ ਉਹਦੀ ਸਾੜ ਗਰਮੀ ਨਿਕਲ ਜਾਣੀ ਬਾਹਰ, ਤੇ ਉਹਨੂੰ ਅੰਦਰੋਂ ਫਿਰ ਤਲਖੀ ਨਹੀਂ ਮੱਚਣੀ, ਤਲਖ ਨਹੀਂ ਹੋਣਾ ਕਬੂਤਰ ਨੇ, ਤੇ ਉਹਨੂੰ ਖੋਹ ਨਹੀਂ ਪੈਣੀ। ਜਦੋਂ ਕਬੂਤਰ ਤਲਖੀ ਮਨਾਉਂਦਾ ਨਾ, ਜਦੋਂ ਅੰਦਰੋਂ ਉਹਦਾ ਸਹੀ ਸਿਸਟਮ ਕੰਮ ਨਹੀਂ ਡਾਈਜੈਸਟਿਵ ਸਿਸਟਮ ਕਰਦਾ, ਅੰਦਰ ਦਾਣੇ ਜਿਹੜੇ ਸੜਦੇ ਆ, ਗਰਮੀ ਮਚਾਉਂਦੇ ਆ, ਉਹ ਉਹਨੂੰ ਪਾਣੀ 'ਤੇ ਲੈ ਕੇ ਜਾਂਦੇ। ਤੇ ਜਦੋਂ ਕਬੂਤਰ ਅੰਦਰੋਂ ਐ ਪੂਰਾ ਨੌ ਬਰ ਨੌ ਫਿੱਟ ਆ, ਵਧੀਆ ਮੋਟੀਆਂ ਮਿੱਠਾਂ ਮਾਰਨ ਡਿਆ, ਤੇ ਪਰਵਾਹ ਹੀ ਕੋਈ ਨਹੀਂ।
ਕਿਤੇ ਨਹੀਂ ਕਬੂਤਰ ਪਾਣੀ ਤੇ ਜਾਣ ਲੱਗਾ, ਨਹੀਂ ਤੁਸੀਂ ਐਰਕਾ ਜਮਾ ਕੇ ਵੇਖ ਹੀ ਲੈਣਾ। ਠੀਕ ਹੈ ਜੀ। ਅਤੇ ਹੁਣ ਆਪਾਂ ਵੀਰ ਜੀ ਆਉਂਦੇ ਹਾਂ ਆਪਾਂ ਆਪਣੇ ਟੋਪਿਕ ਵੱਲ। ਟੋਪਿਕ ਵੀਰ ਜੀ ਸਾਡਾ ਹੈਗਾ ਅੱਜ ਦਾ, ਜਿਹੜੇ ਕਬੂਤਰ ਸੁੱਜ ਜਾਂਦੇ ਆ, ਸੁੱਜਣ ਦਾ ਕੀ ਇਲਾਜ ਕਰ ਸਕਦੇ ਹਾਂ ਆਪਾਂ। ਵੀਰ ਜੀ ਵੇਖੋ, ਬਹੁਤ ਕਾਮਨ ਪ੍ਰੋਬਲਮ ਹੈ ਕਬੂਤਰ ਸੁੱਜ ਜਾਂਦਾ ਜਿਹੜਾ। ਅਕਸਰ ਹੀ ਮੈਂ ਵੀ ਇਹ ਚੀਜ਼ਾਂ ਦੋ ਚਾਰ ਰਹਿੰਦਾ। ਜ਼ਰੂਰੀ ਨਹੀਂ ਕਿ ਕਬੂਤਰ ਤੁਹਾਡਾ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਮੇਰੇ ਕੋਲ ਗਲਤੀ ਹੋ ਗਈ ਜਾਂ ਕਿਵੇਂ, ਕਿਸੇ ਵੇਲੇ ਕਬੂਤਰ ਵਿੱਚ ਵੀ ਡਿਫੈਕਟ ਆ ਜਾਂਦਾ, ਤਾਂ ਕਰਕੇ ਸੁੱਜ ਜਾਂਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸੂੰਗਾ ਵੀ ਕਿਹੜੀਆਂ ਗੱਲਾਂ ਕਰਕੇ ਕਬੂਤਰ ਸੁੱਜ ਜਾਂਦਾ ਅਤੇ ਕਬੂਤਰ ਜਦੋਂ ਸੁੱਜ ਜਾਂਦਾ ਤਾਂ ਉਹਦਾ ਆਪਾਂ ਇਲਾਜ ਕਿਵੇਂ ਕਰਨਾ। ਅਤੇ ਬਹੁਤ ਵਧੀਆ ਇੱਕ ਨੁਕਤਾ ਤੁਹਾਨੂੰ ਦੱਸੂੰਗਾ, ਉਹ ਨੁਕਤੇ ਨਾਲ ਤੁਸੀਂ ਇਲਾਜ ਕਰਨਾ। ਦੋ ਤਿੰਨ ਤਰ੍ਹਾਂ ਦੇ ਤੁਹਾਨੂੰ ਮੈਂ ਇਲਾਜ ਦੱਸ ਦੂੰਗਾ, ਜਿਹੜਾ ਤੁਹਾਨੂੰ ਵਧੀਆ ਲੱਗੂਗਾ ਉਹ ਤੁਸੀਂ ਕਰੀ ਜਾਇਆ ਕਰਿਓ। ਠੀਕ ਹੈ ਵੀਰ ਜੀ, ਕਿਉਂਕਿ ਇਹ ਤੁਹਾਨੂੰ ਆਮ ਹੀ ਪ੍ਰੋਬਲਮ ਹੋਣੀ। ਅਤੇ ਵੀਰ ਜੀ ਸਾਡਾ ਜਿਹੜਾ ਮੇਨ ਮੋਟਿਵ ਇਹ ਆ ਕਿ ਯਾਰ ਬੰਦੇ ਸਿੱਖਣ, ਸਾਰੇ ਸਾਰੇ ਭਰਾ ਸਿੱਖਣ ਅਤੇ ਯਾਰ ਪਿੰਜਰੇ ਚੁੱਕ ਕੇ ਯਾਰ ਤੁਹਾਨੂੰ ਨਾ ਜਾਣਾ ਨਾ ਪਵੇ ਕਿਸੇ ਬੰਨੇ, ਕਿਸੇ ਕੋਲ ਯਾਰ ਕਿਸੇ ਦਾ ਤਰਲਾ ਨਾ ਕੱਢਣਾ ਪਵੇ, ਜਾਂ ਕਿਸੇ ਨੂੰ ਇਹ ਨਾ ਕਵੇ ਵੀ ਯਾਰ ਇੰਨੇ ਜਿੱਤ ਲਏ ਅਤੇ ਇੰਨੇ ਤੁਸੀਂ ਰੱਖ ਲਿਓ। ਮੈਂ ਨਾ ਵੀ ਜੇ ਤੁਸੀਂ ਕਬੂਤਰ ਖੁਦ ਸਾਂਭੋਗੇ ਨਾ, ਖੁਦ ਸੰਭਾਲੋਗੇ ਕਬੂਤਰ, ਖੁਦ ਉਡਾਓਗੇ, ਬੇਸ਼ੱਕ ਤੁਸੀਂ ਨਾ ਜਿੱਤੋ ਪਹਿਲੇ ਦਿਨ 'ਤੇ, ਯਾਰ ਕਿਹੜਾ ਬੰਦਾ ਜਿੱਤ ਜਾਂਦਾ ਹੁੰਦਾ। ਮੈਂ ਆਪ ਸਾਂਭਿਆ ਕਬੂਤਰ, ਮੇਰਾ ਚਾਰ ਵਜੇ ਤੱਕ ਗਿਆ, ਮੇਰਾ ਪੰਜ ਵਜੇ ਤੱਕ ਗਿਆ, ਮੇਰਾ ਤਿੰਨ ਵਜੇ ਬੈਠਾ ਅਤੇ ਇੰਨੇ ਵਜੇ ਬਾਅਦ ਚੱਲ। ਯਾਰ ਜੇ ਤੁਸੀਂ ਇੰਨੇ ਵਜੇ ਤੱਕ ਉਡਾਉਣ ਲੱਗ ਗਏ ਨਾ, ਤਿੰਨ ਚਾਰ ਪੰਜ ਵਜੇ ਤੱਕ, ਬਾਰਾਂ ਸੋਰੀ ਦੋ ਤਿੰਨ ਚਾਰ ਪੰਜ ਤੱਕ, ਅਤੇ ਕੋਈ ਇਹੋ ਜਿਹਾ ਦਿਨ ਵੀ ਆਉਣਾ ਨਾ, ਸ਼ਾਮ ਨੂੰ ਛਤਰੀਆਂ ਮਾਰ ਮਾਰ ਕੇ ਤੁਸੀਂ ਕਬੂਤਰ ਬਿਠਾਇਆ ਕਰਨੇ ਆ। ਸਿੱਖੋ। ਅਤੇ ਜੇ ਅਸੀਂ ਪਹਿਲੇ ਦਿਨ ਹਥਿਆਰ ਸੁੱਟ ਤੇ ਨਹੀਂ ਯਾਰ ਮੇਰੇ ਕੋਲ ਨਹੀਂ ਹੋਣਾ, ਅਤੇ ਵੀਰ ਫਿਰ ਨਹੀਂ ਜੋ ਗੱਲ ਬਣਨੀ। ਫਿਰ ਮੇਰੇ ਭਰਾ ਤੁਸੀਂ ਗਲਤ ਜਗ੍ਹਾ 'ਚੋਂ ਇੱਥੇ ਆਏ, ਆਹ ਚੈਨਲ ਫਿਰ ਤੁਹਾਡੇ ਵਾਸਤੇ ਨਹੀਂ ਹੈਗਾ। ਫਿਰ ਤਾਂ ਮੇਰੇ ਭਰਾ ਤੁਸੀਂ ਆਪਣਾ ਪਿੰਜਰਾ ਚੁੱਕ ਕੇ ਅਤੇ ਕਿਸੇ ਉਸਤਾਦਾਂ ਦੇ ਪਿੱਛੇ ਜਾਓ, ਸਾਰੀ ਉਮਰ ਕਿਸੇ ਦੇ ਮੁਹਤਾਜ ਰਹਿਣਾ ਤਾਂ ਤੁਸੀਂ ਰਹੋ ਮੇਰੇ ਭਰਾ। ਅਤੇ ਜੇ ਤੁਸੀਂ ਖੁਦ ਸਿੱਖਣਾ ਨਾ ਵੀਰ, ਅਤੇ ਫਿਰ ਤੁਹਾਡੇ ਵਾਸਤੇ ਬਿਲਕੁਲ ਰਾਈਟ ਪਲੇਸ ਆ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਜ਼ਿਆਦਾ ਸਮਾਂ ਤੁਹਾਡਾ ਲੈਂਦਾ ਨਹੀਂ, ਆਪਣੇ ਟੋਪਿਕ ਵੱਲ ਆਪਾਂ ਆਉਣਾ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਚੈਨਲ ਵੇਖ ਲਓ ਸਾਰੇ, ਮੈਂ ਕਿਸੇ 'ਤੇ ਤਨਕੀਦ ਨਹੀਂ ਕਰਦਾ ਜਾਂ ਕਿਸੇ ਨੂੰ ਇਹ ਨਹੀਂ ਆਂਦਾ ਕੋਈ ਮਾੜਾ ਕੋਈ ਚੰਗਾ। ਤੁਸੀਂ ਖੁਦ ਚੈਨਲ ਵੇਖੋ ਵੀ ਕਿਹੜੇ ਚੈਨਲ ਆ ਜਿਹੜੇ ਤੁਹਾਨੂੰ ਕੋਈ ਨੁਕਤੇ ਦੱਸਣ ਡਿਆ ਜਾਂ ਤੁਹਾਨੂੰ ਕੋਈ ਕਬੂਤਰਬਾਜ਼ੀ ਸਿਖਾ ਰਿਹਾ, ਕਿਹੜਾ ਚੈਨਲ ਆ, ਤੁਸੀਂ ਆਪ ਉਹਨੂੰ ਆਇਡੈਂਟੀਫਾਈ ਕਰੋ। ਵੇਖ ਲਓ ਕਿੰਨੇ ਕੁ ਚੈਨਲ ਤੁਹਾਨੂੰ ਕਬੂਤਰਬਾਜ਼ੀ ਕੋਈ ਸਿਖਾਉਂਦਾ ਹੈ, ਕੋਈ ਕੋਈ ਨੁਕਤਾ ਦਿੰਦਾ ਹੈ। ਜੇ ਕੋਈ ਕਿਸੇ ਯੂਟਿਊਬਰ ਕੋਈ ਕਿਸੇ ਉਸਤਾਦ ਦੀ ਇੰਟਰਵਿਊ ਕਰਦਾ ਨਾ, ਅਤੇ ਉਹਨਾਂ ਦੇ ਵਿੱਚੋਂ ਇੱਕ ਦੋ ਤੁਹਾਨੂੰ ਗੱਲਾਂ ਦੱਸਣੀਆਂ ਹੁੰਦੀਆਂ, ਬਸ ਨਾਲ ਜੁੜੇ ਰਹਿਣਾ ਸੀ, ਉਹ ਗੱਲਾਂ ਵੇਖੀ ਜਾਣੀਆਂ। ਕੋਈ ਗਹਿਰਾਈ ਨਾਲ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ, ਕਿਸੇ ਨੇ ਤੁਹਾਡੀ ਉਂਗਲੀ ਫੜ ਕੇ ਤੁਹਾਨੂੰ ਲੈ ਲੈ ਕੇ ਨਹੀਂ ਜਾਣਾ। ਕੋਈ ਆਪਣੀ ਗੇਮ ਜੋ ਕਿਸੇ ਨੂੰ ਦਿੰਦਾ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖ ਹੀ ਲੈਣਾ। ਕਈਆਂ ਨੇ ਮੇਰੇ ਭਰਾਵਾਂ ਨੇ ਵੇਖ ਹੀ ਲਿਆ, ਇੰਨੇ ਇੰਨੇ ਸਾਲ ਹੋ ਗਏ ਉਹਨਾਂ ਨੂੰ, ਕੋਈ ਕਿਸੇ ਨੂੰ ਗੇਮ ਨਹੀਂ ਦਿੰਦਾ ਆਪਣੀ, ਠੀਕ ਆ। ਅਤੇ ਕੋਈ ਚੰਗਾ ਕਬੂਤਰ ਨਹੀਂ ਜੋ ਦਿੰਦਾ, ਜਿੰਨਾ ਤੁਸੀਂ ਮਰਜ਼ੀ ਕਿਸੇ ਪਿੱਛੇ ਤੁਰ ਜਿਓ। ਕਿਤੇ ਯਾਰ ਸੱਜਣਤਾ ਹੀ ਹੋਊਗੀ ਤਾਂ ਕੋਈ ਤੁਹਾਨੂੰ ਫੜਾ ਦੇ, ਜਾਂ ਕੋਈ ਮੁਸੀਬਤ 'ਚ ਫਸਿਆ ਹੋਵੇ ਤਾਂ ਕੋਈ ਵੇਚ ਦੇ। ਚੰਗਾ ਕਬੂਤਰ ਤੁਹਾਨੂੰ ਵੀਰ ਜੀ ਆਪ ਬਣਾਉਣਾ ਪੈਣਾ।
ਠੀਕ ਆ। ਇਹ ਕਰਕੇ ਮੇਰੇ ਵੀਰ ਪਛਾਣੋ ਚੈਨਲ ਜਿਹੜੇ ਤੇ ਵਧੀਆ ਵੀਡੀਓ। ਮੈਂ ਇਹ ਨਹੀਂ ਕਹਿੰਦਾ ਯਾਰ ਸਾਡੇ ਚੈਨਲ ਤੇ, ਹੋਰ ਚੈਨਲ ਆਇਡੈਂਟੀਫਾਈ ਕਰੋ ਜਿੱਥੇ ਤੁਹਾਨੂੰ ਨੌਲੇਜ ਮਿਲਦੀ ਆ, ਤੁਹਾਨੂੰ ਕਬੂਤਰ ਉਡਾਉਣਾ, ਸੰਭਾਲਣਾ, ਆਏ ਨੂੰ ਸੰਭਾਲਣਾ ਦੱਸਦੇ, ਉਹ ਚੈਨਲ ਵੇਖੋ ਜਿਹ 'ਚ ਤੁਹਾਨੂੰ ਟਿਪਸ ਮਿਲਦੇ ਆ। ਹੋਰ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਆਏ ਕਬੂਤਰ ਦੀ ਸੰਭਾਲ ਕਿਵੇਂ ਕਰਨੀ ਹੈ। ਵੇਖੋ ਵੀਰ ਜੀ, ਇਹ ਸਭ ਤੋਂ ਵਧੀਆ ਮੇਰੇ ਹਿਸਾਬ ਨਾਲ ਟੌਪਿਕ ਹੋਣਾ, ਆਏ ਵੀਰ ਕਬੂਤਰ ਦੀ ਸੰਭਾਲ। ਵੇਖੋ, ਇੱਕ ਦਿਨ ਤੇ ਸਾਰੇ ਉਡਾ ਲੈਂਦੇ ਹੁੰਦੇ ਆ ਕਬੂਤਰ, ਆਏ ਨੂੰ ਸੰਭਾਲਣਾ, ਡੱਕ ਬਾਈ ਡੱਕ ਜਾਂਦੀਆਂ ਬਾਜ਼ੀਆਂ ਹੁੰਦੀਆਂ ਜਾਂ ਦੜੇ ਹੁੰਦੇ ਆ, ਇਹ ਦੋ ਦਿਨ ਛੱਡ ਕੇ ਫੇਰ ਕਿਤੇ ਐਂਟਰੀ ਹੁੰਦੀ, ਬੰਦੇ ਦਾ ਪੁਆਇੰਟ ਹੁੰਦਾ। ਆਏ ਕਬੂਤਰ ਨੂੰ ਜਿਹੜੇ ਉਸਤਾਦ ਨੇ, ਜਿਹੜੇ ਖਲੀਫੇ ਨੇ, ਜਿਹੜੇ ਕਬੂਤਰ ਬਾਜ਼ ਨੇ ਸਾਂਭ ਲਿਆ ਨਾ, ਉਹ ਕਬੂਤਰਬਾਜ਼, ਮੈਂ ਤੇ ਉਹਨੂੰ ਕਬੂਤਰਬਾਜ਼ ਮੰਨਦਾ। ਉਡਾਉਣ ਨੂੰ ਤੇ ਹਰ ਕੋਈ ਗੋਲੀ ਮਾਰ ਕੇ ਜਾਂ ਕਿਸੇ ਤਰੀਕੇ ਨਾਲ ਕੋਈ ਉਡਾ ਦੂਗਾ, ਲੇਕਿਨ ਸੰਭਾਲਣਾ ਸਭ ਤੋਂ ਵੱਡਾ ਪੁਆਇੰਟ ਹੁੰਦਾ। ਇਸ ਕਰਕੇ ਹੁਣ ਤੁਹਾਨੂੰ ਅਗਲੀ ਵੀਡੀਓ ਲੈ ਕੇ ਆਉਣੀ ਆਪਾਂ ਆਏ ਕਬੂਤਰ ਨੂੰ ਸਾਂਭ, ਇਹੋ ਜਿਹੀ ਸਾਂਭ ਦੱਸਾਂਗੇ, ਭਾਵੇਂ ਸਵੇਰੇ ਫੇਰ ਕਬੂਤਰ ਨੂੰ ਛੱਡ ਦਿਓ, ਤੁਹਾਡਾ ਕਬੂਤਰ ਸਵੇਰੇ ਵੀ ਉੱਡ ਕੇ ਬਹੂਗਾ, ਠੀਕ ਹੈ। ਤੇ ਵੀਰ ਜੀ, ਮੈਂ ਐਵੇਂ ਗੱਲਾਂ ਹਵਾ 'ਚ ਨਹੀਂ ਕਰਦਾ, ਡੱਕ ਬਾਈ ਡੱਕ ਦੇ ਕੋਈ ਮੈਂ ਪੁਆਇੰਟ ਜਿੱਤੇ ਆ। ਅੱਜ ਅੱਜ ਕਬੂਤਰ ਛੱਡਿਆ, ਸਵੇਰੇ ਡੱਕ, ਪਰਸੋਂ ਫੇਰ ਛੱਡਣਾ, ਇਸ ਤਰ੍ਹਾਂ ਤਿੰਨ ਦਿਨ ਦੇ ਮਹਾਰਾਜ ਦੀ ਕਿਰਪਾ ਨਾਲ। ਦੋ ਸਾਲ ਪਹਿਲਾਂ ਬੜੀ ਗਰਮੀ ਪਈ, ਉਦੋਂ ਮੇਰਾ ਫਸਟ ਪੋਜੀਸ਼ਨ ਸੀ, ਇੱਕ ਪੁਆਇੰਟ ਹੀ ਤੇ ਲੋਕ ਸਾਡੇ ਉੱਡਿਆ ਵਧੀਆ ਖਿਡਾਰੀ ਦਾ ਦਸ ਪੰਦਰਾਂ ਉੱਥੇ ਐਂਟਰੀਆਂ ਹੈਗੀਆਂ, ਅਤੇ ਉਹੀ ਕਬੂਤਰ ਮੈਂ ਮੋੜਦਾ ਰਿਹਾ ਜਿਹੜੇ ਮੈਂ ਇੱਕ ਦਿਨ ਪਾ ਲਏ ਸੀ, ਬਸ ਉਹਨਾਂ ਕਬੂਤਰਾਂ ਨਾਲ ਲਾਸਟ ਦਿਨ ਵੀ ਉਹਨਾਂ ਨੇ ਅਤੇ ਪੰਦਰਾਂ ਵੀਹਾਂ ਘੰਟਿਆਂ ਦੀ ਵਿੱਥ ਪਾ ਕੇ ਆਪਾਂ ਜਦੋਂ ਟੋਟਲ ਪੁਆਇੰਟ, ਟੋਟਲ ਜਦੋਂ ਘੰਟੇ ਬਣਾਏ ਸੀ ਅਤੇ ਐਵਰੇਜ ਦੀ ਬਾਜੀ ਸੀ ਉਹ, ਅਤੇ ਵਧੀਆ ਤਰੀਕੇ ਨਾਲ ਜਿੱਤੇ। ਚਲੋ ਵੀਰ ਜੀ, ਹੁਣ ਜ਼ਿਆਦਾ ਸਮਾਂ ਲੈਂਦਾ, ਆਪਾਂ ਚੱਲਦੇ ਟੋਪਿਕ ਵੱਲ। ਕਬੂਤਰ ਸੁੱਜਦਾ, ਸਭ ਤੋਂ ਪਹਿਲਾਂ ਇਹਦਾ ਕਬੂਤਰ ਸੁੱਜਦਾ ਕਿਉਂ? ਵੇਖੋ ਵੀਰ ਜੀ, ਕਬੂਤਰ ਸੁੱਜਦਾ ਉਹ ਹੁੰਦਾ ਜਿਹੜਾ ਰੁਕਿਆ ਹੁੰਦਾ। ਹੁਣ ਤੁਸੀਂ ਕਹਿਣਾ ਰੁਕੇ ਨਾ ਕਬੂਤਰ ਸੁੱਜੇ ਦਾ ਕੀ ਮਤਲਬ ਹੋਇਆ? ਵੀਰ ਜੀ, ਕਬੂਤਰ ਜਿਹੜਾ ਰੁਕਿਆ ਵਾ, ਜਿਹੜੇ ਕਬੂਤਰ ਦਾ ਸਰੀਰ 'ਚ ਪਾਣੀ ਆ, ਜਿਸ ਤਰ੍ਹਾਂ ਸਾਡੇ ਸਰੀਰ 'ਚ ਪਾਣੀ, ਸਾਨੂੰ ਬਾਥਰੂਮ ਨਹੀਂ ਆਊਗਾ ਅਤੇ ਪਾਣੀ ਸਾਡੇ ਪੇਟ 'ਚ ਹੀ ਜਮ੍ਹਾਂ ਰਹਿਣਾ। ਸੇਮ ਕਬੂਤਰ ਜਿਹੜਾ ਜਿਹੜੇ ਕਬੂਤਰ ਦਾ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਜਿਹੜਾ ਪਾਸੇ 'ਚ ਨਹੀਂ ਹੁੰਦਾ ਪਾਣੀ, ਵਿੱਠ ਰੁਕਦੀ ਹੈ ਜਾਂ ਹਾਜ਼ਮੇ 'ਚ ਪ੍ਰੋਬਲਮ ਜਾਂ ਖੁਰਾਕ ਨਹੀਂ ਤੋੜਦਾ, ਉਹ ਕਬੂਤਰ ਜ਼ਿਆਦਾ ਰੁਕਦੇ ਹੁੰਦੇ ਆ। ਠੀਕ ਹੈ ਵੀਰ ਜੀ, ਇੱਕ ਪੁਆਇੰਟ ਇਹ ਹੋ ਗਿਆ। ਦੂਜਾ ਪੁਆਇੰਟ ਹੋ ਗਿਆ ਜਿਹੜੇ ਕੱਚੇ ਕਬੂਤਰ ਨੂੰ ਆਪਾਂ ਪਾਣੀ ਲਾ ਦਿੰਦੇ ਹਾਂ, ਪੰਜ ਚਾਰ ਫੜਕਾਂ ਮਾਰੇ ਤੇ ਪਾਣੀ ਲਾ ਤਾ, ਉਹ ਕਬੂਤਰ ਸੁੱਜ ਜਾਂਦੇ ਹੁੰਦੇ ਆ। ਜਿਸ ਤਰ੍ਹਾਂ ਪਹਿਲਾਂ ਦੱਸਿਆ ਵਾ, ਰੋਕਿਆ ਕਬੂਤਰ ਸੁੱਜਦਾ ਹੁੰਦਾ। ਦੂਜੇ ਨੰਬਰ 'ਤੇ ਦੱਸ ਦਿੱਤਾ ਤੁਹਾਨੂੰ, ਜਿਹੜੇ ਕਬੂਤਰ ਨੂੰ ਆਪਾਂ ਜਲਦੀ ਪਾਣੀ ਲਾ ਦਿੰਦੇ ਹਾਂ। ਵੇਖੋ, ਜਦੋਂ ਕਬੂਤਰ ਆਪਾਂ ਨਵੇਂ ਨਵੇਂ ਬਾਹਰ ਕੱਢਦੇ ਯਾਰ, ਪਹਿਲਾਂ ਰਾਜੀ ਇੰਨੇ ਕਬੂਤਰ ਹੁੰਦੇ, ਸਾਰਾ ਸਿਆਲ ਨਾਲ ਖੁਰਾਕ ਖਾਧੀ ਹੁੰਦੀ, ਪਾਣੀ ਤੇ ਸਰੀਰ 'ਚ ਪਹਿਲਾਂ ਹੀ ਬੜਾ ਹੁੰਦਾ, ਅਤੇ ਉੱਤੋਂ ਆਪਾਂ ਹੋਰ ਪਾਣੀ ਠੋਕਦੇ ਨੇ ਅਤੇ ਉਹ ਪਾਣੀ ਜਿਹੜੀ ਹੱਡੀ ਸੀਨੇ ਦੀ ਇਹਦੇ ਨਾਲ ਐਂ ਇਕੱਠਾ ਹੁੰਦਾ ਅਤੇ ਫੁੱਲ ਜਾਂਦਾ, ਐਂ ਭੜੋਲੇ ਵਾਂਗੂ ਜਿਵੇਂ ਛਾਲਾ ਬਣਿਆ ਹੁੰਦਾ, ਕਾਲਾ ਵੀ ਹੋ ਜਾਂਦਾ ਕਈ ਵੇਲੇ, ਉਹਨੂੰ ਕਹਿੰਦੇ ਆ ਕਬੂਤਰ ਸੁੱਜਿਆ। ਅਤੇ ਇਹ ਵੀਰ ਜੀ, ਇਹ ਕਬੂਤਰ ਤੁਹਾਨੂੰ ਮੈਂ ਲਾ ਤਾਂ ਕਈ ਤੇ ਵੀਰ ਸੇਕ ਦਿੰਦੇ ਆ ਜਾਂ ਕੋਈ ਟੱਕ ਵੀ ਲਾ ਦਿੰਦਾ। ਯਾਰ ਆਪਾਂ ਬਿਲਕੁਲ ਉਹੋ ਜਿਹਾ ਇਲਾਜ ਕਰਨਾ ਜਿਹਦੇ ਨਾਲ ਕਬੂਤਰ ਨੂੰ ਨਾ ਕੋਈ ਪ੍ਰੋਬਲਮ ਆਵੇ, ਕਬੂਤਰ ਸਾਡਾ ਖੁਸ਼ ਹੋਵੇ ਅਤੇ ਅਗਲੇ ਦਿਨ ਫੇਰ ਉੱਡ ਕੇ ਦਿਖਾਵੇ। ਵੇਖੋ ਵੀਰ ਜੀ, ਇਹਦੇ ਵਾਸਤੇ ਮੈਂ ਤੁਹਾਨੂੰ ਕੋਈ ਚੀਜ਼ਾਂ ਦੱਸਣ ਲੱਗਾ ਵਾਂ। ਇਹ ਚੀਜ਼ਾਂ ਤੁਸੀਂ ਰੱਖਣ ਲੈਣੀਆਂ ਵਾ, ਬਣਾ ਕੇ ਆਪਣੇ ਕੋਲ ਰੱਖ ਲੈਣੀਆਂ। ਠੀਕ ਹੈ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਆ ਗਈ ਸੁੰਢ। ਇੱਕ ਤੋਲਾ ਤੁਸੀਂ ਸੁੰਢ ਲੈ ਲੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈ ਲੈਣੀ ਆ ਦੱਖਣੀ ਮਿਰਚ, ਚਿੱਟੀ ਮਿਰਚ, ਇੰਡੀਅਨ ਮਿਰਚ ਵੀ ਜਿਹਨੂੰ ਕਹਿ ਦਿੰਦੇ ਆ, ਉਹ ਲੈ ਲੈਣੀ ਤੁਸੀਂ ਇੱਕ ਤੋਲਾ। ਉਹਨੂੰ ਆਂਦੇ ਮੁਸੱਬਰ ਸਿਆਹ। ਇਹ ਤੁਸੀਂ ਜਾ ਕੇ ਨਾ ਆਪਣੇ ਦੀ ਪੰਸਾਰੀ ਦੀ ਦੁਕਾਨ ਤੁਹਾਨੂੰ ਚੀਜ਼ਾਂ ਮਿਲ ਜਾਣੀਆਂ, ਉਹ ਵੀ ਇੱਕ ਤੋਲਾ। ਉਸ ਤੋਂ ਅੱਗੇ ਆ ਜਾਂਦਾ ਜੀ ਖੂਨੀ ਸ਼ੋਰਾ। ਨੰਬਰ ਪੰਜ 'ਤੇ ਬੜੀ ਇੰਪੋਰਟੈਂਟ ਚੀਜ਼ ਆ ਫਟਕੜੀ। ਫਟਕੜੀ ਖਿੱਲ ਕੀਤੀ ਪੀਸੀ ਹੋਈ ਇੱਕ ਰੱਤੀ, ਉਹ ਲੈ ਲੈਣੀ ਆ ਅਤੇ ਜ਼ਰੂਰਤ ਮੁਤਾਬਕ ਸ਼ਹਿਦ ਕੋਈ ਵੀ ਲੈ ਲੈਣਾ। ਉਹਦੇ ਵਿੱਚ ਲੈ ਕੇ ਇਹ ਚੀਜ਼ ਨੂੰ ਪਾ ਕੇ ਬੰਨ੍ਹ ਕੇ ਇਕੱਠੀ ਕਰਕੇ ਅਤੇ ਇੱਕ ਡੱਬੀ 'ਚ ਪਾ ਕੇ ਰੱਖ ਲੈਣਾ। ਇਹ ਸਾਰੀਆਂ ਚੀਜ਼ਾਂ ਜਿੰਨੀਆਂ ਤੁਹਾਨੂੰ ਮੈਂ ਦੱਸੀਆਂ ਵਾ, ਛੇ ਚੀਜ਼ਾਂ ਵਾ, ਪੰਜ ਚੀਜ਼ਾਂ ਇੱਕ ਇੱਕ ਤੋਲਾ ਲੈਣੀਆਂ, ਸੋਰੀ ਚਾਰ ਚੀਜ਼ਾਂ ਇੱਕ ਇੱਕ ਤੋਲਾ ਲੈਣੀਆਂ, ਪੰਜਵੀਂ ਫਟਕੜੀ ਇੱਕ ਰੱਤੀ ਲੈਣੀ ਹੈ ਅਤੇ ਸ਼ਹਿਦ ਜ਼ਰੂਰਤ ਮੁਤਾਬਕ ਲੈਣਾ। ਠੀਕ ਹੈ ਜੀ। ਲੈ ਕੇ ਡੱਬੀ 'ਚ ਬੰਦ ਕਰਕੇ ਰੱਖ ਲਓ। ਜਦੋਂ ਕਬੂਤਰ ਆਉਂਦਾ ਤੁਸੀਂ ਸੰਭਾਲਦੇ ਜੋ, ਅਗਲੀ ਵੀਡੀਓ ਤੁਹਾਨੂੰ ਦੱਸੂਗਾ ਆਏ ਨੂੰ ਕਿਵੇਂ ਸੰਭਾਲਣਾ। ਆਉਂਦੇ ਨੂੰ ਤੁਸੀਂ ਤੁਹਾਨੂੰ ਪਤਾ ਲੱਗ ਜਾਣਾ ਕਬੂਤਰ ਸੁੱਜਾ। ਆਉਂਦੇ ਨੂੰ ਹੀ ਦੇ ਕੇ ਛੋਲੇ ਜਿੰਨਾ ਦਾਣਾ ਬਣਾ ਕੇ ਗੋਲ ਕਰਕੇ ਉਹਦੇ ਸੰਘ 'ਚ ਪਾ ਕੇ, ਪਾਣੀ ਜ਼ਿਆਦਾ ਨਹੀਂ ਦੇਣਾ, ਪਾਣੀ ਦੇ ਅੰਦਰ ਪਹਿਲਾਂ ਹੀ ਇਕੱਠਾ ਹੋਇਆ, ਹਿਸਾਬ ਦਾ ਪਾਣੀ ਦੇ ਕੇ ਉਹਨੂੰ ਸੰਭਾਲ ਲਓ। ਤੁਹਾਨੂੰ ਲੱਗਦਾ ਕਬੂਤਰ ਸੁੱਜਿਆ, ਦੇ ਕੇ ਸੰਭਾਲ ਲਓ ਉਹਨੂੰ। ਜਦੋਂ ਪਾਣੀ ਤੋਰ ਜਾਂਦਾ ਫਿਰ ਖੁਰਾਕ ਪਾ ਲਓ। ਫਿਰ ਸਵੇਰੇ ਨਿਹਾਰ, ਜਿਹਨੂੰ ਆਪਾਂ ਕਹਿ ਦਿੰਦੇ ਨਰਨੇ ਕਾਲਜੇ, ਉਸ ਸਮੇਂ ਉਹੀ ਦਵਾਈ ਫੜੋ ਜਿਹੜੀ ਬਣਾਈ ਆਪਾਂ, ਇੱਕ ਚਨੇ ਦੇ ਦਾਣੇ ਜਿੰਨੀ ਗੋਲ ਕਰਕੇ ਉਹਦੇ ਮੂੰਹ 'ਚ ਪਾ ਦਿਓ। ਪਾਣੀ ਫਿਰ ਹਿਸਾਬ ਦਾ ਦੇਣਾ ਜ਼ਰੂਰਤ ਮੁਤਾਬਕ, ਜ਼ਿਆਦਾ ਨਹੀਂ। ਕੋਸ਼ਿਸ਼ ਕਰੋ ਕੋਸਾ ਪਾਣੀ ਤੋਂ ਦੋ ਤਿੰਨ ਐਮ ਐਲ ਬਸ, ਕਿਉਂਕਿ ਪਾਣੀ ਤਾਂ ਪਹਿਲਾਂ ਇਕੱਠਾ ਹੋਇਆ। ਧੁੱਪੇ ਰੱਖੋ, ਮੈਨੂੰ ਬੜਾ ਯਕੀਨ ਆ ਕਿ ਉਸੇ ਨਾਲ ਹੀ ਬੜਾ ਫਰਕ ਪੈ ਜਾਊਗਾ ਅਤੇ ਕਬੂਤਰ ਆਪਣਾ ਪਾਣੀ ਜਿਹੜਾ ਛਾਲਾ ਬਣਿਆ ਸੈੱਟ ਕਰ ਜੂ, ਤੋੜ ਜੂਗਾ। ਠੀਕ ਹੈ ਜੀ। ਅਤੇ ਸਵੇਰੇ ਫਿਰ ਕਬੂਤਰ ਨੂੰ ਤੁਸੀਂ ਉਡਾ ਦਿਓ, ਭਾਵੇਂ ਵਧੀਆ ਕਬੂਤਰ ਤੁਹਾਡਾ ਉੱਡ ਕੇ ਪਊ। ਅਤੇ ਅਗਰ ਕੋਸ਼ਿਸ਼ ਕਰੋ ਰਾਤ ਨੂੰ ਹਲਕਾ ਹਲਕਾ ਗੱਦੀ ਬਣਾ ਕੇ ਉਹਦਾ ਸੇਕ ਦਿਓ, ਜਿਹੜਾ ਇਕੱਠਾ ਹੋਇਆ ਪਾਣੀ ਟੁੱਟ ਜੇ ਉਹਦਾ, ਸੁੱਕ ਜੇ। ਠੀਕ ਹੈ ਜੀ, ਇੱਕ ਹੋ ਗਿਆ ਇਹ। ਉਸ ਤੋਂ ਬਾਅਦ ਵੀਰ ਜੀ ਆ ਜਾਂਦਾ ਵਾ ਦੂਜਾ ਟੋਟਕਾ। ਕੀ ਸਾਡਾ ਦੂਜਾ ਟੋਟਕਾ ਵੀਰ ਜੀ? ਫਟੂਜਾ ਮਿਸ਼ਰੀ ਨੋਰਮਲ, ਕੋਈ ਜ਼ਿਆਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਬੜੀ ਤਗੜੀ ਕਾਰੀਗਰੀ ਇਹਦੀ। ਇਹ ਤੁਹਾਨੂੰ ਦੱਸਾਂਗੇ ਵੀ ਫੇਰ ਅੱਗੇ ਜਾ ਕੇ, ਤੇ ਇੱਕ ਛੋਟਾ ਜਿਹਾ ਵੀਡੀਓ ਬਣਾ ਕੇ ਦੱਸੂਗਾ ਤੁਹਾਨੂੰ। ਜਿੰਨੇ ਕੁ ਨਾ ਕਣਕ ਦਾ ਦਾਣਾ ਹੁੰਦਾ ਨਾ, ਮੰਨ ਲਓ ਕਣਕ ਦਾ ਦਾਣਾ ਹੁੰਦਾ, ਓਡੇ ਓਡੇ ਛੇ ਸੱਤ ਦਾਣੇ ਬਣਾ ਲਓ, ਉਹਨੂੰ ਪੀਸ ਲਓ। ਠੀਕ ਹੈ ਜੀ। ਅਤੇ ਸਵੇਰੇ, ਸੋਰੀ, ਪਹਿਲਾਂ ਰਾਤ ਨੂੰ ਵੀ ਕਬੂਤਰ ਨੂੰ ਦੇ ਕੇ ਹਲਕਾ ਪਾਣੀ ਦੇ ਦਿਓ ਸੁੱਜੇ ਨੂੰ, ਅਤੇ ਸਵੇਰੇ ਫੇਰ ਮੂੰਹ ਨਿਹਾਰ ਉਹਨੂੰ ਦੇ ਕੇ, ਜਿਹਨੂੰ ਆਪਾਂ ਕਹਿ ਦਿੰਦੇ ਨਰਨੇ ਕਾਲਜੇ, ਦੇ ਕੇ ਧੁੱਪੇ ਪਾ ਦਿਓ, ਧੁੱਪੇ ਪਾ ਦਿਓ।
ਯਾਰ ਇਹੋ ਜਿਹਾ ਟੋਟਕਾ ਨਾ ਆਏ ਵੀ ਜਿਹੜੇ ਕਬੂਤਰ ਨੂੰ ਇੱਕ ਵਾਰੀ ਇਹ ਦੇਤੀ, ਸਾਰੀ ਉਮਰ ਉਹ ਕਬੂਤਰ ਬਾਅਦ 'ਚ ਸੁੱਝ ਨਹੀਂ ਸਕਦਾ, ਹੋਰ ਪ੍ਰੋਬਲਮ ਉਹ 'ਚ ਪੈਣੀ ਤੇ ਪੈ ਜੇ। ਠੀਕ ਹੈ ਵੀਰ ਜੀ। ਅਤੇ ਇਹ ਤੁਹਾਨੂੰ ਮੈਂ ਜਿਹੜੀਆਂ ਦੱਸੀਆਂ ਦੋ ਟੋਟਕੇ, ਬਹੁਤ ਹੀ ਅਜਮੂਤਾ, ਤੁਸੀਂ ਕਿਤੇ ਯੂਜ਼ ਕਰਕੇ ਵੇਖਿਓ, ਕਿਸੇ ਦੇ ਪਿੱਛੇ ਭੱਜਣ ਦੀ ਲੋੜ ਨਹੀਂ, ਯਾਰ ਮੇਰਾ ਕਬੂਤਰ ਸੁੱਜ ਗਿਆ ਸਹੀ ਕਰ ਦੇ। ਆਪ ਤੁਸੀਂ ਆਪਣੇ ਘਰ ਚੀਜ਼ਾਂ ਬਣਾ ਕੇ, ਕਿੰਨੇ ਦਾ ਸਮਾਨ ਹੋਊਗਾ, ਪੰਜਾਹ ਦਾ ਸੌ ਦਾ ਨਹੀਂ ਸਮਾਨ ਆਉਣਾ, ਅਤੇ ਤੁਹਾਡਾ ਸਾਰਾ ਸੀਜ਼ਨ ਇਹਨੇ ਵਧੀਆ ਲੰਘਾ ਦੇਣਾ। ਠੀਕ ਹੈ ਵੀਰ ਜੀ। ਅਤੇ ਇਹ ਜਿਹੜੀਆਂ ਚੀਜ਼ਾਂ ਵਾ ਹੁੰਦੀਆਂ ਨਿੱਕੀਆਂ ਨਿੱਕੀਆਂ, ਲੇਕਿਨ ਬੜੀਆਂ ਕਾਰਾਮੰਦ ਹੁੰਦੀਆਂ। ਅਤੇ ਕਬੂਤਰ ਨੂੰ ਸੰਭਾਲੋ, ਕਬੂਤਰ ਡਾ ਯੂਜ਼ ਕਰੋ ਅਤੇ ਫਿਰ ਮੈਨੂੰ ਦੱਸਿਓ ਯਾਰ ਇਹਦਾ ਰਿਜ਼ਲਟ। ਠੀਕ ਹੈ ਵੀਰ ਜੀ, ਮੈਂ ਫਿਰ ਤੁਹਾਨੂੰ ਦੁਬਾਰਾ ਗੱਲ ਕਰਦਾ ਯਾਰ, ਖੁਦ ਕੰਮ ਸਿੱਖੋ, ਥੋੜ੍ਹਾ ਕਰ ਲਓਗੇ ਨਾ ਯਾਰ, ਤੇਰੇ ਮਨ ਨੂੰ ਸੈਟਿਸਫੈਕਸ਼ਨ ਤਾਂ ਹੋਊਗੀ ਨਾ, ਆਰਾਮ ਨਾਲ ਨੀਂਦ ਤਾਂ ਆਊਗੀ ਨਾ ਤੁਹਾਨੂੰ ਵੀ ਆਰਾਮ ਨਾਲ ਸਵੇਰੇ ਕਬੂਤਰ ਰਾਤ ਸਾਂਭ ਕੇ ਸਵੇਰੇ ਉੱਠ ਕੇ ਅਤੇ ਸਿੱਧਾ ਆਪਾਂ ਬਾਜੀ 'ਤੇ ਜਾਣਾ। ਅਤੇ ਜੇ ਤੁਹਾਨੂੰ ਨਹੀਂ ਸਾਂਭਣਾ ਆਉਂਦਾ, ਫਿਰ ਯਾਰ ਤੁਸੀਂ ਕੋਈ ਉਹ ਬੰਦਾ ਲੱਭਣਾ ਵੀ ਉਹਦੇ ਕੋਲ ਲੈ ਜਾ ਪਿੰਜਰਾ, ਫਿਰ ਸੰਭਾਲ ਲਿਆ, ਫਿਰ ਉਹਦੇ ਕੋਲ ਲੈ ਜਾ, ਫਿਰ ਉਹਦੇ ਕੋਲ ਲੈ ਜਾ। ਜੇ ਦੁਸਰ ਪੈ ਗਈ ਯਾਰ, ਹੁਣ ਉਹ ਦੂਸਰਾ ਵਾਲਾ ਉਸਤਾਦ ਦੂਜਾ ਲੱਭਾਂ। ਅੱਗੇ ਹੋਰ ਵੀਡੀਓ ਲੈ ਕੇ ਆਉਂਗਾ ਜਿਹਦੇ 'ਚ ਰਿਹਾਇਸ਼ ਲਾ ਕੇ ਕਬੂਤਰ ਕਿਵੇਂ ਉਡਾਉਣਾ, ਇਹ ਵੀ ਤੁਹਾਨੂੰ ਦੱਸਾਂਗੇ ਅੱਜ। ਇਹ ਰਿਹਾਇਸ਼ ਆ ਕਬੂਤਰ, ਗਰਮੀ ਭਾਵੇਂ ਪੰਤਾਲੀ ਡਿਗਰੀ ਵਿੱਚ ਵੀ ਰਿਹਾਇਸ਼ ਲਾ ਕੇ ਕਬੂਤਰ ਉਡਾਓ ਅਤੇ ਕਬੂਤਰ ਥੱਲੇ ਨੂੰ ਕਿਤੇ ਮੂੰਹ ਕਰੂ ਤੇ ਨਾ ਉਡਾ ਦਿਓ। ਠੀਕ ਹੈ ਵੀਰ ਜੀ, ਬਹੁਤ ਵਧੀਆ ਵਧੀਆ ਟੋਪਿਕ ਤੁਹਾਡੇ ਵਾਸਤੇ ਅੱਗੇ ਲੈ ਕੇ ਆਉਂ। ਟਾਈਮ ਵੀਰ ਮੇਰੇ ਕੋਲ ਹੈਗਾ, ਸਭ ਤੋਂ ਵੱਡੀ ਗੱਲ ਸਮਾਂ ਅਜੇ ਹੈਗਾ ਮੇਰੇ ਕੋਲ। ਜਦੋਂ ਮੇਰੇ ਕੋਲ ਸਮਾਂ ਨਾ ਹੋਇਆ ਫਿਰ ਮੈਂ ਵੀ ਵੀਡੀਓ ਆਪੇ ਪਾਉਣੀਆਂ ਬੰਦ ਕਰ ਦੇਣੀ। ਹਜੇ ਮੇਰੇ ਕੋਲ ਸਮਾਂ ਹੈਗਾ, ਹਜੇ ਮੇਰੀ ਕਿਸੇ ਬੰਨੇ ਇਨਵੋਲਵਮੈਂਟ ਇੰਨੀ ਹੈ ਨਹੀਂ, ਜਿਹੜੇ ਮਾੜੇ ਮੋਟੇ ਕੰਮ ਕਾਜ ਹੁੰਦੇ ਆ ਮੇਰੇ ਕੋਈ, ਉਹ ਮੈਂ ਆਪਣੇ ਨਿਬੇੜ ਲੈਂਦਾ, ਫਿਰ ਦੂਜੇ ਦਿਨ ਤੁਹਾਨੂੰ ਵੀਡੀਓ ਦੇ ਦੇਣਾ। ਸਮਾਂ ਨਿਕਲ ਗਿਆ, ਹੁਣ ਵੀ ਚੱਲਿਆ ਕਿਸੇ ਬੰਨੇ ਤਿਆਰ ਹੋ ਕੇ ਅਤੇ ਮੈਂ ਚੱਲ ਵੀਡੀਓ ਲੈ ਲਈਏ ਕਿ ਨਹੀਂ ਬਣਾ ਲਈਏ। ਜਦੋਂ ਵੀਰ ਜੀ ਮੇਰੇ ਕੋਲ ਸਮਾਂ ਨਾ ਹੋਇਆ ਤਾਂ ਆਪਾਂ ਵੀ ਵੀਡੀਓ ਬਣਾਉਣੇ ਤੋਂ ਹਟ ਜਾਣੀ ਆ। ਹੁਣ ਚਲੋ ਸਮੇਂ 'ਚੋਂ ਸਮਾਂ ਤਾਂ ਕੱਢ ਲਈਦਾ ਜੇ ਸਾਨੂੰ ਪ ਬੰਦੇ ਨੂੰ ਪਤਾ ਹੁੰਦਾ ਯਾਰ ਚਲੋ ਐਪਰੀਸ਼ੀਏਟ ਕਰਦੇ ਬੰਦਿਆਂ ਨੂੰ ਕੁਛ ਸਿੱਖਣ ਨੂੰ ਮਿਲ ਰਿਹਾ। ਅਤੇ ਜਦੋਂ ਤੁਸੀਂ ਐਪਰੀਸ਼ੀਏਸ਼ਨ ਕਰਨਾ ਹਟ ਗਏ ਜਾਂ ਤੁਸੀਂ ਕਿਹਾ ਵੀ ਨਹੀਂ ਸਹੀ ਸੌਦਾ ਬਣ ਰਿਹਾ, ਤਾਂ ਆਪਾਂ ਨੂੰ ਕਹਿਣਾ ਯਾਰ ਛੱਡੋ ਖਹਿੜਾ, ਕੀ ਲੈਣਾ ਕੰਮ ਤੋਂ, ਹੈ ਨਾ। ਅਸੀਂ ਯਾਰ ਕਿਸੇ ਕੋਲ ਲੈਣਾ ਤਾਂ ਹੈ ਨਹੀਂ, ਨਾ ਕੋਈ ਗੱਲ ਆਪਣੇ, ਨਾ ਕੋਈ ਬਾਤ, ਨਾ ਕੋਈ ਅਸੀਂ ਕਿਸੇ ਦਾ ਇੱਥੇ ਮਤਲਬ ਕਿ ਗਰੁੱਪ ਬਣਾਉਣੇ ਆ ਜਾਂ ਉਹਦੇ ਵਿੱਚੋਂ ਕੋਈ ਅਸੀਂ ਸੌਦੇਬਾਜ਼ੀ ਕਰਨੀ ਜਾਂ ਕਬੂਤਰ ਵੇਚਣੇ ਆ ਜਾਂ ਦਵਾਈਆਂ ਵੇਚਣੀਆਂ, ਕੁਝ ਨਹੀਂ ਕਰਨਾ ਯਾਰ। ਸਰ ਸਾਰਾ ਕੁਝ ਫ੍ਰੀ ਆਫ ਕੋਸਟ ਹੀ ਆਪਣੇ ਕੋਲ ਨੌਲੇਜ ਹੈ। ਜੇ ਮੈਂ ਤੁਹਾਨੂੰ ਨੌਲੇਜ ਦੇਣਾ ਤਾਂ ਰੱਬ ਪਤਾ ਨਹੀਂ ਮੈਨੂੰ ਹੋਰ ਕਿੰਨੀ ਨੌਲੇਜ ਦੇ ਦੂਗਾ ਜਾਂ ਮੇਰਾ ਕਿੰਨੇ ਬੰਨੇ ਕੰਮ ਕੋ ਕਰ ਦੂਗਾ। ਠੀਕ ਹੈ ਜੀ, ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ। ਅਤੇ ਚਲੋ ਜ਼ਿਆਦਾ ਆਪਾਂ ਲੰਬੀ ਵੀਡੀਓ ਨਹੀਂ ਕਰਦੇ, ਹੁਣ ਦਿਓ ਇਜਾਜ਼ਤ। ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ, ਅੱਗੇ ਵੀ ਸ਼ੇਅਰ ਕਰਿਆ ਕਰੋ ਵੀਡੀਓ, ਅਤੇ ਵਧੀਆ ਲੱਗਦੀ ਵੀਡੀਓ ਕਮੈਂਟ ਕਰਿਆ ਕਰੋ ਯਾਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਓਨੇ ਨਹੀਂ ਮਿਲਦੇ ਜਿੰਨੇ ਤੁਸੀਂ ਵੀਡੀਓ ਵੇਖਦੇ ਜੋ। ਸਬਸਕ੍ਰਾਈਬ ਵੀ ਕਰੋ ਮੇਰੇ ਭਰਾ, ਅਤੇ ਲਾਈਕ ਕਰਿਆ ਕਰੋ ਦੱਬ ਕੇ, ਕਮੈਂਟ ਵੀ ਲਿਆ ਕਰੋ ਨੇਰੀ। ਅਤੇ ਹੁਣ ਇੱਥੇ ਮੈਂ ਆਪਣੀ ਵੀਡੀਓ ਸਮਾਪਤ ਕਰਦਾ, ਰੱਬ ਰਾਖਾ।